ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਭ ਦਾ ਪ੍ਰਭਹਰ ਫ਼ੈਸ਼ਨ ਬੁਟਿਕ ਦੇ ਵਿੱਚ। ਅੱਜ ਜਿਹੜੀ ਡਰੈਸ ਮੈਂ ਤਿਆਰ ਕੀਤੀ ਆ, ਉਹਦੀ ਪੂਰੀ ਲੁੱਕ ਦਿਖਾਉਂਦੇ ਆ ਵੀ ਕੀ ਤਿਆਰ ਕੀਤਾ ਤੇ ਕਿਵੇਂ ਦਾ ਤਿਆਰ ਕੀਤਾ। ਅੱਜ ਮੈਂ ਤਿਆਰ ਕੀਤੀ ਹੈ ਇਹ ਵਾਲੀ frock. ਇਸ frock ਦੀ ਪੂਰੀ ਲੁੱਕ ਦਿਖਾਉਂਦੇ ਆ ਵੀ ਇਹ 'ਚ ਕੀ ਡਿਜ਼ਾਈਨਿੰਗ ਦਿੱਤੀ ਆ, ਕਿਵੇਂ ਦੀ ਮੈਂ ਤਿਆਰ ਕੀਤੀ ਹੈ। ਇਹ frock ਤਿਆਰ ਕੀਤੀ ਹੈ ਜੀ। ਨੈਕ ਦੇ ਉੱਤੇ ਮੈਂ ਐਵੇਂ ਡਿਜ਼ਾਈਨਿੰਗ ਦਿੱਤੀ ਹੈ। ਇਹ ਇਹਦੇ ਨਾਲ ਬਾਟਮ ਸੀ, ਆਪਾਂ ਉਹਦਾ ਬਣਾਇਆ plazo ਤੇ plazo ਨਾਲ ਦੀ ਫਿਰ ਮੈਂ ਫੈਬਰਿਕ ਨੈਕ ਦੇ ਉੱਤੇ ਲਗਾ ਕੇ ਡਿਜ਼ਾਈਨਿੰਗ ਦਿੱਤੀ ਹੈ, ਲੈਸ਼ ਲਗਾਈ ਹੈ, ਬਟਨ ਲਗਾਏ ਨੇ। ਇਹ ਬਾਹਾਂ ਬਣਾਈਆਂ ਨੇ ਜੀ ਐਵੇਂ ਦੀਆਂ, ਥੋੜ੍ਹੀਆਂ ਲੂਜ਼। ਲੈਸ਼ ਲਗਾ ਕੇ, ਬਟਨ ਲਗਾ ਕੇ ਫਿਰ ਆਪਾਂ ਬਣਾਇਆ, ਇਹਦੀ ਨੈਕ ਦੀ ਡਿਜ਼ਾਈਨਿੰਗ ਦਿੱਤੀ ਹੈ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈ, ਬਹੁਤ ਸੋਹਣਾ ਤੇ ਬੜਾ ਪਿਆਰਾ ਨੈਕ ਡਿਜ਼ਾਈਨ ਬਣਿਆ। ਇਹਦੇ ਨਾਲ ਬਣਾਇਆ ਇਹ ਵਾਲਾ Plazo. Plazo ਦੇ ਉੱਤੇ ਲਗਾਈ ਹੈ ਪਾਕਟ ਤੇ Plazo ਦੇ ਵਿੱਚ ਆਪਾਂ cutwork ਦੇ ਨਾਲ ਡਿਜ਼ਾਈਨਿੰਗ ਦਿੱਤੀ ਹੈ ਜੀ। ਇਹ cutwork ਪਾਇਆ ਹੈ, ਦੇਖੋ। ਤੁਸੀਂ ਵੀ ਮੇਰੇ ਕੋਲੋਂ ਹਰੇਕ ਪ੍ਰਕਾਰ ਦੇ ਕੱਪੜੇ ਸਿਲਾਈ ਕਰਵਾ ਸਕਦੇ ਹੋ ਤੇ ਸਿਲਾਈ ਸਿੱਖ ਸਕਦੇ ਹੋ। ਹਰੇਕ ਪ੍ਰਕਾਰ ਦੇ ਡਿਜ਼ਾਈਨ ਤਿਆਰ ਕਰਵਾ ਸਕਦੇ ਹੋ, ਹਰੇਕ ਪ੍ਰਕਾਰ ਦੀਆਂ ਡਰੈਸਿਸ ਤਿਆਰ ਕਰਵਾ ਸਕਦੇ ਹੋ, ਲਹਿੰਗੇ, ਗਾਊਨ, ਗਰਾਰੇ, ਸ਼ਰਾਰੇ, ਹਰੇਕ ਪ੍ਰਕਾਰ ਦੀਆਂ ਫਰੋਕਸ ਵਗੈਰਾ, ਜਿਵੇਂ ਕਿ ਇਹ ਗਲਾਂ ਵਾਲੀ frock ਬਣਾਈ ਹੈ ਤੇ ਇੱਦਾਂ ਹੀ ਤੁਸੀਂ frock ਹਰੇਕ ਪ੍ਰਕਾਰ ਦੇ ਕੱਪੜੇ ਤਿਆਰ ਕਰਵਾ ਸਕਦੇ ਹੋ। ਸੰਪਰਕ ਕਰੋ ਪ੍ਰਭਹਰ ਫ਼ੈਸ਼ਨ ਬੁਟਿਕ, ਰੁਪਿੰਦਰ ਕੌਰ। ਫੋਨ ਨੰਬਰ ਹੈ ਜੀ 8567857006, ਸੂਦਾਂ ਵਾਲਾ ਮੁਹੱਲਾ, ਪੁਰਾਣੀ ਸਰਹਿੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।